Punjab ਦੇ ਅੰਦਰ ਫਿਲਹਾਲ ਪੰਥਕ ਮਸਲਿਆਂ ਦੇ ਉੱਤੇ ਚਰਚਾ ਤੀਵਰਤਾ ਨਾਲ ਚੱਲਦੀ ਪਈ ਹੈ ਔਰ ਉਸ ਉੱਤੇ ਹੋਣੀ ਵੀ ਚਾਹੀਦੀ ਹੈ। ਪੰਥਕ ਮਸਲੇ ਜਿਹੜੇ ਨੇ ਉਹ ਦਿਨੋਂ ਦਿਨ ਵੱਖਰਾ ਰੂਪ ਅਖਤਿਆਰ ਕਰਦੇ ਨਜ਼ਰ ਆ ਰਹੇ ਆ। ਅੱਜ ਉਹਨਾਂ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਬੀਬੀ ਜਗੀਰ ਕੌਰ ਜੀ ਮੌਜੂਦ ਨੇ। ਬੀਬੀ ਜੀ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ੍ਰੀ ਅਕਾਲ।
ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਬੀ ਜੀ, ਤੁਹਾਡੇ ਬਾਰੇ ਅਚਾਨਕ ਚਰਚਾ ਉਦੋਂ ਜ਼ਿਆਦਾ ਭਖਣ ਲੱਗ ਗਈ ਜਦੋਂ ਤੁਹਾਡੀ ਇੱਕ ਤਸਵੀਰ ਸੋਸ਼ਲ ਮੀਡੀਆ ਤੇ ਪੈ ਗਈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਨਾਲ। ਸਵਾਲ ਇਹ ਉੱਠਣ ਲੱਗ ਗਿਆ ਕਿ ਬੀਬੀ ਜੀ ਕਿਉਂ ਉਹਨਾਂ ਨਾਲ ਸਟੇਜ ਸਾਂਝੀ ਕਰ ਰਹੇ ਆ?
ਦੇਖੋ, ਕੋਈ ਵੀ ਧਾਰਮਿਕ ਫੰਕਸ਼ਨ ਹੋਏਗਾ, ਧਾਰਮਿਕ ਸ਼ਖਸੀਅਤ ਹੋਏਗੀ, ਹਰ ਇੱਕ ਦੇ ਮਨ 'ਚ ਹੁੰਦਾ ਹੈ ਕਿ ਤੁਸੀਂ ਉੱਥੇ ਵੀ ਆਓ, ਉਸ ਸਮਾਗਮ ਨੂੰ ਅਟੈਂਡ ਕਰੋ। ਸਾਡੇ ਇਲਾਕੇ ਵਿੱਚ ਭਾਈ ਸਾਹਿਬ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਕਾਫੀ ਲੰਬੇ ਸਮੇਂ ਤੋਂ ਇੱਧਰ ਆਉਂਦੇ ਆ। ਜਦੋਂ ਅਜੇ ਉਹਨਾਂ ਦਾ ਕੰਮ ਸ਼ੁਰੂ ਹੋਇਆ ਸੀ, ਬਚਪਨ ਤੋਂ ਲਾ ਲਓ, ਤੇ ਇੱਥੇ ਸਮਾਗਮ ਕਰਦੇ ਰਹੇ ਆ। ਤੇ ਉਹ ਜਿੰਨੇ ਵੀ ਸਮਾਗਮ ਕਰਦੇ ਹੁੰਦੇ ਸੀ, ਉਹਨਾਂ ਸਮਾਗਮਾਂ 'ਚ ਨੈਚੁਰਲੀ ਹੈ ਕਿ ਮੈਨੂੰ ਜਾਣਾ ਪੈਂਦਾ ਸੀ। ਇਲਾਕਾ ਜੋ ਹੋਇਆ ਉਦੋਂ ਦੀ ਫਿਰ ਉਹਨਾਂ ਨਾਲ ਵਾਕਫੀ ਵੀ ਸੀ। ਦੂਜੀ ਗੱਲ ਹੈਗੀ ਹੈ ਕਿ ਬਤੌਰ ਪ੍ਰਧਾਨ SGPC ਉਹਨਾਂ ਨੇ ਜਦੋਂ ਬਾਹਰ ਜਾਣਾ ਹੁੰਦਾ ਸੀ ਤੇ ਉਸ ਵੇਲੇ ਮੈਂ ਸਾਰੀਆਂ ਐਮਬੈਸੀਆਂ 'ਚ ਲਿਖ ਕੇ ਦਿੱਤਾ ਸੀ ਕਿ ਕੋਈ ਵੀ ਪ੍ਰਚਾਰਕ ਬਾਹਰ ਜਾਣਾ ਹੋਵੇ ਤੇ ਪ੍ਰਧਾਨ ਦੀ ਇਜਾਜ਼ਤ ਲੈ ਕੇ ਜਾਵੇ। ਉਸ ਵੇਲੇ ਵੀ ਘਰ ਵੀ ਆਏ ਸੀਗੇ ਵੀ ਮੈਂ ਬਾਹਰ ਜਾਣਾ ਤੇ ਮੈਨੂੰ ਦਸਤਖਤ ਕਰਕੇ ਦਿੱਤੇ ਜਾਣ, ਪ੍ਰਵਾਨਗੀ ਦਿੱਤੀ ਜਾਵੇ। ਫਿਰ ਉਹਨਾਂ ਦੀ ਮਦਰ ਦੀ ਡੈਥ ਹੋਈ, ਉੱਥੇ ਵੀ ਮੈਂ ਗਈ। ਮੇਰੇ ਕਹਿਣ ਤੋਂ ਭਾਵ ਕਿ ਵਾਕਫੀਅਤ ਇਸ ਤਰੀਕੇ ਨਾਲ ਸੀ ਕਿ ਸਮਾਗਮਾਂ ਵਿੱਚ ਜਾਣਾ, ਧਾਰਮਿਕ ਤੌਰ ਤੇ ਵਿਚਰਨਾ, ਉਹਨਾਂ ਦਾ ਵੀ ਧਾਰਮਿਕ ਤੌਰ ਤੇ ਪ੍ਰਚਾਰ ਕਰਨਾ, ਇਲਾਕੇ ਦੇ ਵਿੱਚ ਆਵਾਜਾਈ, ਕਾਫੀ ਪ੍ਰੋਗਰਾਮ ਅੱਛੇ ਸੀ ਅਟੈਂਡ ਕੀਤੇ। ਕੁਦਰਤੀ ਇੱਥੇ ਕੁਝ ਸਾਲਾਂ ਪਹਿਲਾਂ, 10-15 ਸਾਲ ਪਹਿਲਾਂ ਉਹਨਾਂ ਨੇ ਇੱਥੇ ਗੁਰਦੁਆਰਾ ਇੱਕ ਸ਼ੁਰੂ ਕੀਤਾ ਸੀ। ਕਿਸੇ ਨੇ ਜ਼ਮੀਨ ਡੋਨੇਟ ਕੀਤੀ, ਉਹ ਸ਼ੁਰੂ ਹੋ ਗਿਆ, ਬਣ ਗਿਆ, ਕੰਪਲੀਟ ਹੋ ਗਿਆ। ਉਹਦਾ ਉਦਘਾਟਨ ਸੀ। ਮੇਰੇ ਕੋਲ ਸਿੰਘ ਆਏ ਕਿ ਬੀਬੀ ਜੀ, ਸਾਡੇ ਗੁਰਦੁਆਰਾ ਸਾਹਿਬ ਦਾ ਉਦਘਾਟਨ ਹੈ। ਮੈਂ ਕਿਹਾ ਬਹੁਤ ਅੱਛੀ ਗੱਲ ਹੈ, ਵਧਾਈਆਂ। ਕਹਿੰਦੇ ਕਿ ਭਾਈ ਸਾਹਿਬ ਜੀ ਨੇ ਵੀ ਆਉਣਾ ਤੇ ਤੁਸੀਂ ਵੀ ਉੱਥੇ ਦਰਸ਼ਨ ਦਿਓ। ਮੈਂ ਕਿਹਾ ਚਲੋ, ਮੈਂ ਇੱਕ ਭੋਗ ਸੀ ਫਤਿਹਗੜ੍ਹ ਸਰਹੰਦ, ਸਰਦਾਰ ਰਣਧੀਰ ਸਿੰਘ ਜੀ ਚੀਮਾ ਸਾਹਿਬ ਦਾ, ਸਾਬਕਾ ਮੰਤਰੀ ਦਾ। ਮੈਂ ਕਿਹਾ ਮੈਂ ਉੱਥੇ ਜਾਣਾ। ਤੇ ਫਿਰ ਕਹਿੰਦੇ ਨਹੀਂ, ਸਾਡੀ ਇਲਾਕੇ 'ਚ ਰਹਿ ਨਹੀਂ ਆਉਂਦੀ ਜੇ ਤੁਸੀਂ ਨਾ ਆਓ। ਕੁਦਰਤੀ ਹੈ, ਇਲਾਕੇ ਵਾਲੀ ਦੀ ਗੱਲ ਸੀ। ਤੇ ਮੈਨੂੰ ਵੀ ਇਹ ਸੀਗਾ ਕਿ ਚਲੋ ਮੇਰੇ ਇਲਾਕੇ ਦਾ ਫੰਕਸ਼ਨ ਹੈ, ਮੈਂ ਅਟੈਂਡ ਕਰਾਂ ਜ਼ਰੂਰ। ਚਲੇ ਗਏ ਉੱਥੇ, ਭਾਈ ਸਾਹਿਬ ਨੇ ਕੀਰਤਨ ਕੀਤਾ, ਮੈਂ ਵੀ ਸੰਗਤ ਵਿੱਚ ਸੀ। ਉਹ ਫਿਰ ਉਹਨਾਂ ਨੇ ਕਿਹਾ ਕਿ 2 ਮਿੰਟ ਤੁਸੀਂ ਵੀ ਬੋਲੋ। ਉਹ ਮੈਨੂੰ ਦੇਖੋ, ਜਿੱਥੇ ਬਾਈ ਫੇਸ ਜਾਣਦੇ ਆ, ਉੱਥੇ ਮੇਰੀਆਂ ਕੰਮਾਂ ਨੂੰ ਵੀ ਜਾਣਦੇ ਆ, ਮੈਂ ਵੀ ਉਹਨਾਂ ਨੂੰ ਜਾਣਦੀ ਹਾਂ। ਫਿਰ ਉਹ ਨੈਚੁਰਲੀ ਹੈ ਕਿ ਜਦੋਂ ਕੋਈ ਦੋ ਸ਼ਬਦ ਬੋਲੇਗਾ ਤੇ ਇਹ ਲੋਕਾਂ ਦੇ ਮਨਾਂ 'ਚ ਇਸ ਕਰਕੇ ਆਇਆ, ਮੇਰਾ ਖਿਆਲ ਹੈ ਕਿ ਵਾਇਰਲ ਤਾਂ ਜ਼ਿਆਦਾ ਹੋਈ ਕਿ ਉਹ ਲੰਬਾ ਸਮਾਂ ਬਾਅਦ ਉਹਨੇ ਬਾਹਰ ਸਟੇਜਾਂ ਕੀਤੀਆਂ।
ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਉਦੋਂ ਇੱਕ ਜਦੋਂ ਕਤਲ ਹੋ ਗਿਆ ਸੀ ਉਹਨਾਂ ਦੇ ਸਾਥੀ ਦਾ, ਤੇ ਉਹ ਸਾਥੀ ਦਾ ਕਤਲ ਹੋਣ ਕਰਕੇ ਤੇ ਉਦੋਂ ਸਰਕਾਰ ਸੀ ਸਾਡੀ ਅਕਾਲੀ ਦਲ ਦੀ, ਤੇ ਧੁੰਮਾ ਸਾਹਿਬ ਦਾ ਜ਼ੋਰ ਪੈ ਗਿਆ ਜਾਂ ਕੁਝ ਹੋ ਗਿਆ, ਉਹ ਉਹਨਾਂ ਦੀ ਬਹੁਤੀ ਸਾਰ ਨਹੀਂ ਲਈ ਗਈ। ਫਿਰ ਉਹ 'ਤੇ ਉਹ ਬੋਲੇ ਸੀਗੇ। ਤੇ ਚਲੋ ਮੈਂ ਵੀ ਸਮਝਦੀ ਹਾਂ ਕਿ ਕੋਈ ਵੀ ਕਤਲ ਹੋਵੇ, ਕਤਲ ਤੇ ਮਾੜਾ ਹੀ ਹੈ, ਉਹਨੂੰ ਇਨਵੈਸਟੀਗੇਟ ਕਰਨਾ ਚਾਹੀਦਾ, ਦੋਸ਼ੀ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹ ਸਾਰਾ ਕੁਝ ਕਾਰਵਾਈ ਹੋਣੀ ਚਾਹੀਦੀ। ਸੋ ਕੁਦਰਤੀ ਤੌਰ ਦੇ ਉੱਤੇ ਜਦੋਂ ਇੱਕ ਦੂਜੇ ਨਾਲ ਸਾਂਝ ਹੋਵੇ ਥੋੜ੍ਹੀ ਬਹੁਤੀ, ਫਿਰ ਉਹ ਕਿਸੇ ਸਮਾਗਮ 'ਚ ਤੇ ਇਕੱਠੇ ਹੋਈ ਜਾਂਦੇ।
ਵਾਰ-ਵਾਰ ਇਹੀ ਗੱਲ ਕਹੀ ਜਾਂਦੀ, ਕਹਿੰਦੇ ਇੱਕ ਟਾਈਮ ਤੇ ਤਾਂ ਬੀਬੀ ਜਗੀਰ ਕੌਰ ਕਈ ਵਾਰੀ ਤਿੱਖੇ ਬਿਆਨ ਵੀ ਕਰ ਜਾਂਦੇ ਸੀਗੇ ਭਾਈ ਸਾਹਿਬ ਦੇ ਬਾਰੇ, ਹੁਣ ਅਚਾਨਕ ਸਟੇਜ ਤੇ ਆਉਣਾ, ਇਹਨੂੰ ਸਿਆਸੀ ਤੌਰ ਤੇ ਦੇਖਣ ਲੱਗ ਗਏ ਲੋਕ।
ਕੋਈ ਸਿਆਸੀ ਨਹੀਂ ਜੀ, ਨਾ ਕੋਈ ਉਹਨਾਂ ਨੇ ਮੈਨੂੰ ਟੈਲੀਫੋਨ ਕੀਤਾ ਕਿ ਮੈਂ ਆ ਰਿਹਾ, ਨਾ ਮੈਂ ਹੀ ਉਹਨਾਂ ਨੂੰ ਕਿਹਾ ਕਿ ਤੁਸੀਂ ਆਓ ਤੇ ਮੈਂ ਬੁਲਾਏ। ਮੈਂ ਕਦੇ ਤਿੱਖੇ ਬਿਆਨ ਇਹ ਨਹੀਂ ਕੀਤੇ। ਮੈਂ ਇਸ ਗੱਲ ਤੇ ਖੁਸ਼ ਹਾਂ ਕਿ ਇੱਕ ਯੰਗ ਬਲੱਡ ਵਿੱਚੋਂ ਨੌਜਵਾਨ ਪੈਦਾ ਹੋ ਕੇ ਉਹ ਧਰਮ ਦਾ ਪ੍ਰਚਾਰ ਕਰੇ। ਮੈਂ ਪਹਿਲਾਂ ਵੀ ਕਹਿੰਦੀ ਰਹੀ ਹਾਂ, ਸਟੇਜਾਂ ਤੇ ਵੀ ਕਹਿੰਦੀ ਰਹੀ ਹਾਂ। ਤਾਂ ਹੀ ਉਹ ਕਹਿੰਦੇ ਨੇ ਕਈ ਵਾਰੀ ਉਹ ਗੱਲਾਂ ਵੀ ਕਹਿ ਦਿੰਦੇ ਜਿਹੜੀਆਂ ਨਹੀਂ ਵੀ ਕਹਿਣੀਆਂ ਹੁਣ। ਉਹਦਾ ਕਾਰਨ ਸੀ, ਮੈਂ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਭਾਈ ਸਾਹਿਬ ਜੀ, ਤੁਸੀਂ ਕੀਰਤਨ ਸੋਹਣਾ ਕਰਦੇ ਹੋ, ਨੋ ਡਾਊਟ, ਤੇ ਇਹ ਠੀਕ ਹੈ ਕਿ ਸਟਾਈਲ ਤੁਹਾਡਾ ਇੱਕ ਬੜਾ ਸਿੰਪਲ ਹੈ, ਸਧਾਰਨ ਹੈ, ਤੁਸੀਂ ਧਾਰਨਾ ਨਾਲ ਸ਼ਬਦ ਪੜ੍ਹਦੇ ਹੋ। ਮੈਂ ਕਿਹਾ ਇੰਨਾ ਕੁ ਕਰ ਲਓ, ਮੈਂ ਨਹੀਂ ਕਹਿੰਦੀ ਸਾਰੇ ਰਾਗਾਂ 'ਚ ਤੁਸੀਂ ਕੀਰਤਨ ਕਰੋ, ਪਰ ਮੈਂ ਇਹ ਚਾਹੁੰਦੀ ਹਾਂ ਕਿ ਜਿਹੜੀ ਬਾਣੀ ਹੈ ਨਾ, ਉਹਨਾਂ ਨੂੰ ਸਿੰਪਲ ਧਾਰਨਾ ਵਿੱਚ ਤੁਸੀਂ ਪੜ੍ਹਾ ਲਓ ਨਾ, ਇਹ ਲੋਕਾਂ ਨੂੰ ਚੇਤਾ ਹੋ ਜਾਣਗੀਆਂ। ਬਾਣੀ ਚੇਤਾ ਕਰਾਓ, ਆਪਣੀਆਂ ਬਣਾਈਆਂ ਕੱਚੀਆਂ ਧਾਰਨਾ ਉਹ ਨਹੀਂ ਗਾਉਣੀਆਂ ਚਾਹੀਦੀਆਂ। ਜਿਹੜਾ ਮਤਲਬ ਮੇਰਾ ਹਮੇਸ਼ਾ ਇਹ ਤਰਕ ਰਿਹਾ। ਮੈਂ ਸਟੇਜ ਤੇ ਵੀ ਕਹਿ ਦਿੰਦੀ ਸੀ ਵੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕਰੀ, ਬਾਣੀਆਂ ਸਿਰ ਬਾਣੀ, ਵੀ ਸਤਿਗੁਰੂ ਬਾਝੋਂ ਹੋਰ ਕੱਚੀ ਹੈ ਬਾਣੀ, ਵੀ ਜਿਹੜੀ ਸਤਿਗੁਰੂ ਦੇ ਮੁਖਾਰਬਿੰਦ ਚੋਂ ਨਿਕਲੀ ਬਾਣੀ ਹੈ ਉਹੀ ਸੱਚੀ ਬਾਣੀ ਹੈ, ਤੇ ਜਿਹੜੀ ਅਸੀਂ ਬਣਾਉਂਦੇ ਹਾਂ ਉਹ ਦੁਨਿਆਵੀ ਤੌਰ ਦੇ ਉੱਤੇ ਉਹ ਇੱਕ ਕੱਚੀ ਬਾਣੀ ਕਹੀ ਜਾਂਦੀ ਹੈ। ਸੋ ਇਹ ਮੈਂ ਗੱਲਾਂ ਜ਼ਰੂਰ ਕਰਦੀ ਰਹੀ ਹਾਂ ਔਰ ਅੱਜ ਵੀ ਮੈਂ ਕਹਿੰਦੀ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜੇ
ਉਸ ਦਿਨ ਉਹਨਾਂ ਨੇ ਦੇਖੋ, ਭਾਵੇਂ ਕੁਝ ਵੀ ਹੈ, ਆਪਣੇ ਆਪ ਨੂੰ ਹੌਲੀ ਹੌਲੀ ਬੰਦਾ ਸੁਧਾਰਦਾ। ਪਹਿਲਾਂ ਮੌਕਾ ਹੋਰ ਸੀ ਜਦੋਂ ਬਿਲਕੁਲ ਹੀ ਉਹ ਕੱਚੀਆਂ ਧਾਰਨਾ ਹੀ ਪੜ੍ਹਦੇ ਸੀ ਜ਼ਿਆਦਾ, ਪਰ ਵਿੱਚ ਬਾਣੀ ਦੇ ਪ੍ਰਮਾਣ ਵੀ ਦਿੰਦੇ ਸੀ, ਬਾਣੀ ਬੋਲਦੇ ਵੀ ਸੀ, ਇਹ 'ਚ ਕੋਈ ਸ਼ੱਕ ਨਹੀਂ। ਤੇ ਇਹ ਉਹਨਾਂ ਨੂੰ ਮੈਂ ਕਿਹਾ ਸੀਗਾ ਕਿ ਤੁਸੀਂ ਜਿੱਦਾਂ ਤੁਸੀਂ ਨੌਜਵਾਨ ਹੋ, ਯੰਗ ਬਲੱਡ ਤੁਹਾਡੇ ਵੱਲ ਅਟਰੈਕਟ ਹੁੰਦਾ ਹੈ, ਬੀਬੀਆਂ ਵੀ ਬਹੁਤ ਸਿੰਪਲ ਢੰਗ ਦੀ ਜਿਹੜੀ ਬਾਣੀ ਜਦੋਂ ਸੁਣਦੀਆਂ ਨਾ, ਉਹ ਧਾਰਨਾ ਪਿੱਛੇ ਬੋਲਦੀਆਂ। ਜੇ ਤੁਸੀਂ ਸ਼ੁੱਧ ਬਾਣੀ ਦੇ ਰਾਹੀਂ ਇਹ ਪ੍ਰਚਾਰ ਇਸ ਤਰ੍ਹਾਂ ਕਰੋ ਤੇ ਸੰਗਤ ਦੇ ਹਿਰਦੇ 'ਚ ਬਾਣੀ ਵਸ ਜਾਵੇ। ਗੱਲਾਂ ਇੰਨੀਆਂ ਹੀ ਆ। ਫਿਰ ਉਸ ਦਿਨ ਵੀ ਉਹਨਾਂ ਨੂੰ ਮੈਂ ਇਹੀ ਕਿਹਾ, ਮੈਂ ਮਤਲਬ ਬਾਅਦ 'ਚ ਵੀ ਕਿਹਾ, ਮੈਂ ਉੱਥੇ ਵੀ ਬੋਲੀ ਜਦੋਂ, ਮੈਂ ਕਿਹਾ ਮੈਨੂੰ ਅੱਜ ਸਕੂਨ ਥੋੜ੍ਹਾ ਜਿਹਾ ਇਹ ਮਿਲਿਆ ਕਿ ਭਾਈ ਸਾਹਿਬ ਜੀ ਨੇ ਕੀਰਤਨ ਕੀਤਾ, ਪਰ ਅੱਜ ਕੀਤਾ ਸਾਦੇ ਢੰਗ ਨਾਲ ਹੀ ਹੈ, ਧਾਰਨਾ ਵਿੱਚ ਕੀਤਾ ਬਾਣੀ ਦਾ। ਮਤਲਬ ਇਸ ਗੱਲ ਦੀ ਮੈਨੂੰ ਉਹਨਾਂ ਨੇ ਜਿਹੜੀ ਗੱਲ ਕਹੀ ਹੈ, ਦੇਖੋ ਉਹਨਾਂ ਨੇ ਆਪਣੇ ਲਹਿਜੇ 'ਚ ਕਹੀ ਹੈ ਵੀ ਇੱਕ ਗੁਰਸਿੱਖ ਬੀਬੀ ਹੈ, ਗੁਰਸਿੱਖੀ ਦੇ ਵਿੱਚ ਰਹਿਣ ਵਾਲੇ ਹੈ, ਅੰਮ੍ਰਿਤਧਾਰੀ ਹੈ, ਉਹ 'ਚ ਕੋਈ ਝੂਠ ਤੇ ਹੈ ਨਹੀਂ ਸੀ।
ਉਹਨਾਂ ਨੇ ਜੋ ਕਿਹਾ ਕਿ ਮੈਂ ਬਾਦਲ ਸਾਹਿਬ ਨੂੰ, ਇਹ ਗੱਲ ਮੈਨੂੰ ਪਹਿਲਾਂ ਵੀ ਉਹਨਾਂ ਦੱਸੀ ਸੀ ਕਿ ਬੀਬੀ ਜੀ, ਮੈਂ ਜਦੋਂ ਉਹਨਾਂ ਦੀ ਮਾਤਾ ਦੇ ਭੋਗ ਤੇ ਗਈ ਹਾਂ, ਉਹ ਕਹਿੰਦੇ ਕਿ ਅਫਸੋਸ ਤੇ ਮੈਨੂੰ ਕਹਿੰਦੇ ਕਿ ਮੈਨੂੰ ਬਾਦਲ ਸਾਹਿਬ ਮਿਲੇ ਜਹਾਜ਼ ਵਿੱਚ ਤੇ ਮੈਂ ਉਹਨੂੰ ਕਿਹਾ ਕਿ ਤੁਸੀਂ ਬੀਬੀ ਜੀ ਨੂੰ ਪ੍ਰਧਾਨਗੀ ਨਾ ਜਰਾ ਲਾਹ ਦਿੰਦੇ ਹੋ ਨਾ ਜੀ, ਇਹ ਬਹੁਤ ਗਲਤੀ ਕਰਦੇ ਹੋ, ਕਿਉਂਕਿ ਉਹ ਤੁਹਾਡੇ ਲਈ ਬਹੁਤ ਕੁਝ ਕਰਦੇ ਵੀ ਹੈ ਤੇ ਕਰ ਸਕਦੇ ਆ, ਪ੍ਰਚਾਰ ਵੀ ਤੁਹਾਡਾ ਕਰਦੇ ਆ, ਤੁਹਾਨੂੰ ਬੜਾ ਫਾਇਦਾ ਹੋ ਸਕਦਾ। ਤੇ ਮੈਂ ਕਿਹਾ ਮੈਨੂੰ ਵੀ ਉਹਨਾਂ ਨੇ ਕਿਹਾ ਸੀ ਵੀ ਢੱਡਰੀਆਂ ਵਾਲੇ ਤੁਹਾਡੀ ਬੜੀ ਸਿਫਤ ਕਰਦੇ ਸੀਗੇ। ਤੇ ਮੈਂ ਕਿਹਾ ਕਿਉਂ? ਕਹਿੰਦੇ, ਮੈਂ ਕਿਹਾ ਜੀ ਉਹ ਮੈਨੂੰ ਜਾਣਦੇ ਆ ਨਾ, ਉੱਥੇ ਮਿਲਦੇ ਮੁਲਦੇ ਰਹਿੰਦੇ, ਤਾਂ ਕਰਕੇ। ਬਸ ਇੰਨੀ ਗੱਲ ਹੈ। ਇਹਨੂੰ ਤੁਸੀਂ ਹੁਣ ਸਿਆਸੀ ਕਹੀ ਜੋ, ਮੇਰਾ ਤਾਂ ਨਾ ਉਹਨਾਂ ਨਾਲ ਵਿਚਾਰੇ ਦਾ ਸਿਆਸੀ ਵਾਹ, ਨਾ ਉਹਨਾਂ ਮੇਰੇ ਨਾਲ ਸਿਆਸੀ ਵਾਹ। ਸਾਡਾ ਤੇ ਠੀਕ ਹੈ, ਇਲਾਕੇ 'ਚ ਆਏ, welcome ਮੈਂ ਕੀਤਾ, ਜੀ ਆਇਆਂ ਨੂੰ, ਤੁਸੀਂ ਆਏ ਹੋ। ਉਹਨਾਂ ਨੇ ਗੁਰਦੁਆਰਾ ਖੋਲ੍ਹਿਆ, ਉਹ ਕਹਿੰਦੇ ਮੈਂ ਹਰ ਮਹੀਨੇ ਇੱਥੇ ਸੰਗਤ ਆਇਆ ਕਰੇਗੀ, ਕੀਰਤਨ ਕਰਿਆ ਕਰੇਗੀ, ਸਾਲ 'ਚ ਇੱਕ ਵੱਡਾ ਸਮਾਗਮ ਕਰਿਆ ਕਰਾਂਗੇ। ਹੁਣ ਉਹਨਾਂ ਦਾ ਸਮਾਗਮ ਹੈ ਜੀ, ਉਹਨਾਂ ਦੀ ਥਾਂ ਹੈ, ਮੈਂ ਕਿੱਦਾਂ ਰੋਕ ਸਕਦੀ?
ਇੱਕ ਜਿਹੜਾ ਸਵਾਲ ਬਾਰ-ਬਾਰ ਖੜਾ ਕੀਤਾ ਜਾ ਰਿਹਾ, ਕਹਿੰਦੇ ਕਿ ਜਿਹੜਾ ਵੱਖਰਾ ਧੜਾ ਖੜਾ ਹੋ ਰਿਹਾ ਹੈ ਅਕਾਲੀ ਦਲ ਬਾਦਲ ਦੇ ਖਿਲਾਫ, ਕੀ ਉਹਨੂੰ ਸਟਰੋਂਗ ਕਰਨ ਵਾਸਤੇ ਇਹ ਸਟੇਜ ਸਾਂਝਾ ਹੋਇਆ ਸੀ?
ਇਹਦੇ ਨਾਲ ਦੇਖੋ ਜੀ, ਸਟੇਜ ਤੇ ਅਸੀਂ ਗੁਰੂ ਵਾਸਤੇ ਗਏ ਹਾਂ, ਉਹ ਵੀ ਗੁਰਬਾਣੀ ਗਾਉਣ ਆਏ ਆ, ਮੈਂ ਵੀ ਗੁਰੂ ਵਾਸਤੇ ਗਈ ਹਾਂ, ਗੁਰਦੁਆਰੇ ਦਾ ਉਦਘਾਟਨ ਹੈ, ਹੁਣ ਮੈਂ ਉੱਥੇ ਸੰਗਤ ਨੂੰ ਕਿੱਦਾਂ ਜਵਾਬ ਦਿੰਦੀ? ਇਹ ਗੱਲਾਂ ਦੇਖੋ, ਇਹ ਤੇ ਹਰ ਗੱਲ ਨੂੰ ਤੁਸੀਂ ਲਈ ਜਾਣਾ ਸਿਆਸੀ ਤੌਰ ਦੇ ਉੱਤੇ ਕਹਿ ਲਓ। ਦੂਜੇ ਅਜੇ ਸਿਆਸੀ ਲੋਕ ਕੇਵਲ ਤੇ ਕੇਵਲ ਸਿਆਸਤ ਵਾਸਤੇ ਜਾਂਦੇ ਹੋਣਗੇ। ਮੈਂ ਤੇ ਜਿੱਥੇ ਜਾਂਦੀ ਜੀ, ਮੈਂ ਤੇ ਕਦੀ ਵੋਟ ਦੀ ਗੱਲ ਹੀ ਨਹੀਂ ਕੀਤੀ, ਸਿਆਸੀ ਗੱਲ ਹੀ ਨਹੀਂ ਕੀਤੀ। ਉੱਥੇ ਵੀ ਮੈਂ ਇਹੀ ਕਿਹਾ ਵੀ ਗੁਰੂ ਦੁਆਰੇ ਹੋਏ ਸੋਜੀ ਪਾਏ ਸੀ, ਇਹ ਦੁਆਰਾ ਹੋਏ, ਇਹ ਦੁਆਰਾ ਧੋਏ ਹੱਛਾ ਹੋਏ ਸੀ। ਵੀ ਗੁਰਦੁਆਰੇ 'ਚ ਅਸੀਂ ਮਨ ਸਾਫ਼ ਕਰਨ ਵਾਸਤੇ ਆਉਂਦੇ ਹਾਂ, ਬਾਣੀ ਪੜ੍ਹ ਕੇ ਅਸੀਂ ਹਿਰਦਾ ਸ਼ੁੱਧ ਕਰਦੇ ਹਾਂ।
ਆਦੇਸ਼ ਪ੍ਰਤਾਪ ਕੈਰੋਂ ਚਰਚਾ ਦਾ ਕੇਂਦਰ ਬਣ ਗਏ ਅਚਾਨਕ। ਗੁਰਪ੍ਰਤਾਪ ਸਿੰਘ ਵਡਾਲਾ ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਕਿ ਉਹ ਸਾਥ ਦੇ ਰਹੇ ਹੈ। ਹੁਣ ਇਹ ਸਾਥ ਕਿਸ ਤਰ੍ਹਾਂ ਦਾ ਦੇ ਰਹੇ ਆ? ਆਦੇਸ਼ ਪ੍ਰਤਾਪ ਕੈਰੋਂ ਅਕਾਲੀ ਦਲ ਦੇ ਇੱਕ ਵੱਡੇ ਲੀਡਰਾਂ ਦੇ ਵਿੱਚੋਂ ਮੰਨੇ ਜਾਂਦੇ ਰਹੇ ਆ, ਹੁਣ ਕੀ ਉਹ ਸੁਖਬੀਰ ਸਿੰਘ ਬਾਦਲ ਦੇ ਪੈਰਲਲ ਖੜੇ ਹੋ ਗਏ ਆ?
ਨਹੀਂ, ਦੇਖੋ, ਆਦੇਸ਼ ਪ੍ਰਤਾਪ ਸਿੰਘ ਜੀ ਕੈਰੋਂ ਸਾਹਿਬ ਲੰਬੇ ਸਮੇਂ ਤੋਂ ਸਿਆਸਤ ਵਿੱਚ ਕੰਮ ਕਰ ਰਹੇ ਆ, 25-30 ਸਾਲ ਤੋਂ ਮਿਨਿਸਟਰ ਰਹੇ ਹੈ, ਸੀਨੀਅਰ ਮਿਨਿਸਟਰ ਰਹੇ ਹੈ, ਬੜਾ ਕੰਮ ਕੀਤਾ ਔਰ ਉਹਨਾਂ ਦਾ ਪਿਛੋਕੜ ਬੜਾ ਮਹਾਨ ਹੈ। ਪ੍ਰਤਾਪ ਸਿੰਘ ਕੈਰੋਂ ਕਿੱਡੇ ਖੂੰਖਾਰ ਜਿਹਦਾ ਚੀਫ ਮਿਨਿਸਟਰ ਰਹੇ ਹੈ ਤੇ ਫਾਦਰ ਉਹਨਾਂ ਦੇ MP ਵੀ ਰਹੇ ਹੈ। ਹੁਣ ਜਦੋਂ ਪਿਛਲੀ ਚੋਣ ਸੀ 27 ਦੇ ਵਿੱਚ, ਨਾ 24 ਦੇ ਵਿੱਚ, ਸੌਰੀ 22 ਦੀ, 24 ਦੀ, ਹਾਂਜੀ, MP ਦੀ ਚੋਣ, ਉਦੋਂ ਉਹਨਾਂ ਨੇ ਸਲਾਹ ਦਿੱਤੀ ਸੀ ਆ ਕੇ ਆਪ, ਕਿਉਂਕਿ ਸਾਰੇ ਜ਼ਿਲ੍ਹੇ ਕੋਲੋਂ ਸਲਾਹ ਮੰਗਦੇ ਸੀ, ਹਲਕਿਆਂ ਕੋਲੋਂ, ਵੀ ਕੈਂਡੀਡੇਟ ਕਿਹੜਾ ਹੋਵੇ। ਉਹਨਾਂ ਨੇ ਸਲਾਹ ਦਿੱਤੀ ਕਿ ਵਿਰਸਾ ਸਿੰਘ ਵਲਟੋਹੇ ਦਾ ਮਤਲਬ ਉੱਥੇ ਠੀਕ ਨਹੀਂ ਹੈ ਵੀ ਇਹਨਾਂ ਨੂੰ ਟਿਕਟ ਨਾ ਦਿਓ ਖਡੂਰ ਸਾਹਿਬ 'ਚ, ਕਿਉਂਕਿ ਵਿਰਸਾ ਸਿੰਘ ਵਲਟੋਹੇ ਨੂੰ ਲੋਕਾਂ ਨੇ ਵੋਟ ਨਹੀਂ ਪਾਣੀ। ਸਾਡੇ ਇਲਾਕੇ ਵਿੱਚ ਇਸ ਵੇਲੇ ਜਿਹੜਾ ਅੰਮ੍ਰਿਤਪਾਲ ਸਿੰਘ ਤੁਰਿਆ, ਉਹਦੀ ਲੋਕੀ ਵਹੀਰ ਘੱਤ ਕੇ ਤੁਰ ਪਏ ਆ ਤੇ ਮੇਰੇ ਵਾਸਤੇ ਔਖਾ ਹੋ ਜਾਣਾ ਕਿ ਮੈਂ ਇਹਦੇ ਨਾਲ ਸਟੇਜ ਨਹੀਂ ਸਾਂਝੀ ਕਰ ਸਕਣਾ। ਜੇ ਤੁਸੀਂ ਇਹ ਕਹੋ ਕਿ ਸਟੇਜ ਤੁਸੀਂ ਲਾ ਸਕਦੇ ਹੋ ਤੇ ਲਾ ਲਓ ਆ ਕੇ, ਲੇਕਿਨ ਮੇਰੇ ਲਈ ਔਖਾ ਹੋ ਜਾਣਾ ਕਿਉਂਕਿ ਮੇਰੇ ਇਲਾਕੇ ਦੇ ਵਿੱਚ ਇਸ ਵੇਲੇ ਬਿਲਕੁਲ ਹੀ ਲੋਕੀ ਵਨ ਸਾਈਡਡ ਚੱਲੇ ਹੋਏ ਆ। ਉਹ ਫਿਰ ਬਾਦਲ ਸਾਹਿਬ ਨੂੰ ਉਹਨੇ ਮਜਬੂਰ ਕਰਕੇ ਕਹਿੰਦਾ ਸੀਗਾ ਵਿਰਸਾ ਸਿੰਘ ਵਲਟੋਹਾ ਕਿ ਜਾਂ ਉਹਨੂੰ ਤੋਰੋ, ਨਹੀਂ ਤਾਂ ਉਹਨੂੰ ਪਾਰਟੀ ਚੋਂ ਕੱਢੋ। ਇਹ ਫਿਰ ਬਾਦਲ ਸਾਹਿਬ ਨੂੰ ਇਹਨਾਂ ਨੇ ਕਿਹਾ ਕਿ ਮੈਨੂੰ ਉਹ ਇੱਦਾਂ ਇੱਦਾਂ ਕਹਿੰਦੇ, ਭੂੰਦੜ ਸਾਹਿਬ ਦਾ ਫੋਨ ਆਇਆ ਨਾ, ਵੀ ਮੈਨੂੰ ਭੂੰਦੜ ਸਾਹਿਬ ਨੇ ਕਿਹਾ ਕਿ ਵਲਟੋਹਾ ਕਹਿੰਦਾ ਕਿ ਉਹਨੂੰ ਪਾਰਟੀ ਚੋਂ ਕੱਢੋ ਜਾਂ ਉਹਨੂੰ ਤੋਰੋ, ਮੇਰੇ ਨਾਲ ਸਟੇਜ ਸਾਂਝੀ ਕਰੇ। ਉਹ ਕਹਿੰਦਾ ਕਿ ਮੈਂ ਸਟੇਜ ਸਾਂਝੀ ਕਰ ਹੀ ਨਹੀਂ ਸਕਦਾ, ਮੈਂ ਪਹਿਲਾਂ ਹੀ ਤੁਹਾਨੂੰ ਕਹਿ ਦਿੱਤਾ ਸੀ।
ਇਹਦੇ ਪਿੱਛੇ ਕੋਈ ਨਿੱਜੀ ਕਿੜ ਸੀ?
ਨਹੀਂ, ਦੇਖੋ, ਨਹੀਂ, ਪਹਿਲਾਂ ਵੀ ਨਹੀਂ ਬਣਦੀ ਆਪਸ ਵਿੱਚ, ਪਰ ਉਹ ਕਹਿੰਦੇ ਸੀ ਕਿ ਉਹ ਆ ਕੇ ਸਟੇਜ ਲਾ ਲੇ ਮੇਰੇ ਇਲਾਕੇ 'ਚ, ਮੈਂ ਰੋਕਾਂਗਾ ਨਹੀਂ, ਲੋਕਾਂ ਨੂੰ ਆਰਗੇਨਾਈਜ਼ ਕਰ ਲੇ, ਰੈਲੀ ਕਰ ਲਵੇ, ਤੁਸੀਂ ਆ ਜਾਓ, ਜਿਹੜਾ ਮਰਜ਼ੀ ਆ ਜੇ, ਪਰ ਮੈਂ ਉਹਦੇ ਨਾਲ ਸਟੇਜ ਸਾਂਝੀ ਨਹੀਂ ਕਰ ਸਕਦਾ, ਮੇਰੀ ਮਜਬੂਰੀ ਹੈ, ਮੇਰੇ ਇਲਾਕੇ ਦੇ ਲੋਕ ਨਹੀਂ ਚਾਹੁੰਦੇ। ਉਹਨਾਂ ਨੇ ਫਿਰ ਉਹਨੂੰ ਜਲਦੀ ਨਾਲ ਪਾਰਟੀ ਚੋਂ ਕੱਢ ਦਿੱਤਾ। ਉਹ ਘਰ ਬੈਠ ਕੇ ਆਰਾਮ ਦੇ ਨਾਲ, ਕਿਉਂਕਿ ਉਹਦੀ ਆਦਤ ਹੈ ਥੋੜ੍ਹਾ ਜਿਹਾ ਮੀਡੀਆ 'ਚ ਨਹੀਂ ਜਾਂਦੇ, ਨਾ ਉਹ ਪ੍ਰਿੰਟ ਮੀਡੀਆ 'ਚ ਜਾਂਦੇ ਆ, ਨਾ ਉਹ ਕਦੀ ਵੀ ਨਹੀਂ ਗਏ ਸੋਸ਼ਲ ਮੀਡੀਆ 'ਤੇ। ਚਲੋ, ਸਾਡੇ ਨਾਲ ਤਾਂ ਉਸੇ ਦਿਨ ਤੋਂ, ਪਹਿਲੇ ਦਿਨ ਤੋਂ ਅਸੀਂ ਠੀਕ ਹੈ। ਮੈਂ ਤੇ ਉਹਨਾਂ ਨੂੰ ਹਰ ਹਫਤੇ ਜੋ ਜਾਂਦੀ ਹਾਂ, ਮਿਲ ਕੇ ਹੀ ਜਾਂਦੀ ਹਾਂ। ਮੇਰੇ ਤੋਂ ਭੈਣ ਭਰਾ ਨੇ ਤੇ ਮੈਂ ਉਹਨਾਂ ਨੂੰ ਉਹੀ ਭੈਣ ਸਮਝੀ ਹੋਈ ਹੈ ਜਿੱਦਾਂ ਬਾਦਲ ਸਾਹਿਬ ਦੇ ਵੇਲੇ ਸਮਝਦੇ ਸੀ, ਕਿਉਂਕਿ ਬਾਦਲ ਸਾਹਿਬ ਕਹਿੰਦੇ ਮੇਰੀਆਂ ਦੋ ਧੀਆਂ ਨੇ, ਇੱਕ ਵੱਡੀ ਇੱਕ ਛੋਟੀ, ਦੋਨੋਂ ਧੀਆਂ ਮੇਰੀਆਂ ਇਕੱਠੀਆਂ, ਤੇ ਉਹ ਮੈਨੂੰ ਭੈਣ ਹੀ ਸਮਝਦੀ ਹੈ। ਐਵੇਂ ਮੈਂ ਕਹਾਂ ਭੈਣਾਂ ਵਾਂਗੂ ਮੇਰੇ ਨਾਲ ਵਰਤਦੇ। ਉਦੋਂ ਤੋਂ ਲੈ ਕੇ ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀਗਾ ਕਿ ਆਪਾਂ ਬੀਬੀ ਜੀ ਕਿਤੇ ਨਹੀਂ ਜਾਣਾ, ਜਿੱਥੇ ਤੁਸੀਂ ਹੋਵੋਗੇ, ਜਿੱਥੇ ਤੁਸੀਂ ਕੰਮ ਕਰੋਗੇ, ਅਸੀਂ ਉੱਥੇ ਹੀ ਕੰਮ ਕਰਨਾ। ਕਿਉਂਕਿ ਮੇਰੇ ਵਾਸਤੇ ਹੁਣ ਸੁਖਬੀਰ ਵੀ ਸਾਨੂੰ ਛੱਡ ਗਿਆ, ਬਾਪ ਸਾਡਾ ਚਲਾ ਗਿਆ, ਹੁਣ ਤੁਸੀਂ ਹੋ ਸਾਡੇ ਨਾਲ ਵੀ ਅਸੀਂ ਇਕੱਠੇ ਚੱਲਣਾ। ਮੈਂ ਕਿਹਾ ਠੀਕ ਹੈ। ਜਿਸ ਦਿਨ ਉੱਥੇ ਸੇਵਾ ਸ਼ੁਰੂ, ਜਿੱਦਾਂ ਸਾਨੂੰ ਸੇਵਾ ਲਾਈ ਹੈ, ਉਹ ਸੇਵਾ ਦੇ ਵਿੱਚ ਜਦੋਂ 7 ਮੈਂਬਰੀ ਕਮੇਟੀ ਬਣਾਈ, ਉਹਨੇ ਉਸੇ ਦਿਨ ਹੀ ਕਹਿ ਦਿੱਤਾ ਸੀ ਕਿ ਮੈਂ ਵੀ ਭਰਤੀ ਕਰੂੰਗਾ। ਹਾਂਜੀ, ਉਹਨਾਂ ਬਕਾਇਦਾ ਕਹਿੰਦੇ ਮੈਂ ਕੋਠੀ ਸਾਫ਼ ਕਰ ਲਈ ਹੈ ਅੰਮ੍ਰਿਤਸਰ ਦੀ, ਸਾਰੀ ਅੰਮ੍ਰਿਤਸਰ ਦੀ ਭਰਤੀ ਮੈਂ ਕਰਾਊਂਗਾ ਨਾਲ। ਉੱਦਣ ਹੀ ਅਜਨਾਲਾ ਸਾਹਿਬ ਨੇ ਕਹਿ ਦਿੱਤਾ। ਫਿਰ ਅਸੀਂ ਤਿੰਨੇ ਜਾਣੇ ਉਸੇ ਦਿਨ ਤੋਂ ਅਟੈਚਡ ਹੈ ਇੱਕ ਦੂਜੇ ਨਾਲ। ਫਿਰ ਉਹ ਕਾਪੀਆਂ ਵੀ ਮੇਰੇ ਕੋਲ ਅੰਮ੍ਰਿਤਸਰੋਂ ਲੈ ਕੇ ਗਏ ਆ। ਹਾਂਜੀ, 150 ਕਾਪੀ ਉੱਧਰ ਲੈ ਗਏ ਸੀਗੇ ਉਹਨਾਂ ਨੇ। ਮੈਂ ਕਿਹਾ ਵੀ ਤਰਨ ਤਾਰਨ ਸਾਰੇ ਦੀ ਅਗਵਾਈ ਤੁਸੀਂ ਨਾਲ ਲਾ ਕੇ ਕਰੋ, ਅੰਮ੍ਰਿਤਸਰ, ਤਰਨ ਤਾਰਨ। ਉਹ ਮੇਰੇ ਖਿਆਲ ਹੁਣ ਥੋੜ੍ਹੇ ਦਿਨਾਂ 'ਚ ਉਹਨਾਂ ਨੇ ਸਾਰੇ ਵਰਕਰਾਂ ਨੂੰ ਫੋਨ ਫੋਨ ਕਰ ਦਿੱਤੇ ਹੋਏ ਹੈ ਤੇ ਉਹ ਥੋੜ੍ਹੇ ਦਿਨਾਂ 'ਚ ਆ ਕੇ ਤੇ ਉੱਥੇ ਭਰਤੀ ਦਾ ਕੰਮ ਸ਼ੁਰੂ ਕਰਨਗੇ।
ਬੀਬੀ, ਤੁਸੀਂ ਤਾਂ ਸੁਖਬੀਰ ਸਿੰਘ ਬਾਦਲ ਨੂੰ ਜਾਣਦੇ ਹੋ, ਉਹਨਾਂ ਦੀ ਬਿਰਤੀ ਨੂੰ ਜਾਣਦੇ ਹੋ, ਤੁਹਾਨੂੰ ਐਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਵਿਰਸਾ ਸਿੰਘ ਵਲਟੋਹਾ ਦੇ ਪਿੱਛੇ ਆਦੇਸ਼ ਪ੍ਰਤਾਪ ਕੈਰੋਂ ਨੂੰ ਛੱਡ ਗਏ, ਆਪਣੇ ਪਰਿਵਾਰ ਨੂੰ ਛੱਡ ਗਏ?
ਐਕਚੁਅਲੀ ਜੀ ਬੜੇ ਫੈਕਟਰ ਕੰਮ ਕਰਦੇ ਆ, ਕਿਉਂਕਿ ਬਿਕਰਮ ਸਿੰਘ ਮਜੀਠੀਏ ਦਾ ਵੀ ਵਲਟੋਹਾ ਨਾਲ ਬੜਾ ਸੀ, ਬਿਕਰਮ ਚਾਹੁੰਦਾ ਸੀ ਕਿ ਵਲਟੋਹਾ ਚੋਣ ਲੜੇ ਖਡੂਰ ਸਾਹਿਬ ਤੋਂ, ਤੇ ਵਲਟੋਹਾ ਜਿਹੜਾ ਹਮੇਸ਼ਾ ਹੀ ਜਦੋਂ ਵੀ ਕਿਸੇ ਨੂੰ ਜਿਹੜੇ ਸੀਨੀਅਰ ਲੀਡਰਸ ਹੈ ਉਹਨਾਂ ਨੂੰ ਖਤਮ ਕਰਨ ਵਿੱਚ, ਉਹਨਾਂ ਦੀ ਆਪੋਜੀਸ਼ਨ ਵਿੱਚ, ਮੀਡੀਆ ਦੇ ਵਿੱਚ ਹਮੇਸ਼ਾ ਉਹ ਰੋਲ ਅਦਾ ਕਰਦਾ ਕਿ ਜਿਹੜਾ ਬੰਦੇ ਨੂੰ ਧੱਕ ਕੇ ਪਰੇ ਕਰ ਦੇਣਾ ਹੁੰਦਾ।
ਖਡੂਰ ਸਾਹਿਬ।
ਕੋਈ ਵੀ ਥੋੜ੍ਹੀ ਬਹੁਤੀ ਵੀ ਕੋਈ ਗੱਲ ਹੋਈ ਤੇ ਮਜਬੂਰ ਕਰ ਦਿੰਦਾ ਲੀਡਰ ਨੂੰ ਕਿ ਲੀਡਰ ਪੱਕਾ ਹੀ ਟੁੱਟ ਜਾਏ। ਤੇ ਉਹ ਬਾਦਲ ਸਾਹਿਬ, ਹੁਣ ਅੰਦਰ ਦਾ ਤੇ ਮੈਨੂੰ ਨਹੀਂ ਪਤਾ, ਪਰ ਮੈਨੂੰ ਲੱਗਦਾ ਕਿ ਉਹਨਾਂ ਦੇ ਉੱਤੇ ਉਹ ਵੀ ਪ੍ਰੈਸ਼ਰ ਸੀ ਕੁਝ। ਬਿਕਰਮ ਦੀ ਵੀ ਘਰ ਵਿੱਚ ਤੇ ਚੱਲਦੀ ਹੈ ਜੀ, ਹਰਸਿਮਰਤ ਤੇ ਉਹ ਦੋਨਾਂ ਦੀ ਘਰ ਤੇ ਚੱਲਦੀ ਸੀ। ਸੋ ਸੁਖਬੀਰ ਚਾਹੁੰਦਾ ਸੀ ਜਾਂ ਨਹੀਂ ਚਾਹੁੰਦਾ ਸੀਗਾ, ਪਰ ਸਾਨੂੰ ਦੁੱਖ ਲੱਗਾ ਕਿ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਸੇ ਨਹੀਂ ਸੀ ਕਰਨਾ ਚਾਹੀਦਾ। ਪਹਿਲਾਂ ਮਨਪ੍ਰੀਤ ਸਿੰਘ ਬਾਦਲ ਨੂੰ ਕੀਤਾ, ਘਰ ਖਤਮ ਹੋਇਆ, ਬਾਹਾਂ ਸੀ ਉਹਦੀਆਂ। ਫਿਰ ਜੋ ਆਦੇਸ਼ ਪ੍ਰਤਾਪ ਕੈਰੋਂ ਨੂੰ ਕੀਤਾ, ਮੈਂ ਇੱਕ ਸਭ ਤੋਂ ਪਹਿਲਾਂ ਮੈਂ ਸੁਖਬੀਰ ਜੀ ਨਾਲ ਇਸ ਗੱਲ ਦੇ ਉੱਤੇ ਲੜੀ ਵੀ, ਕੋਰ ਕਮੇਟੀ 'ਚ ਵੀ ਮੈਂ ਲੜੀ। ਮੈਂ ਕਿਹਾ ਬਾਦਲ ਸਾਹਿਬ, ਲੋਕੀ ਕਹਿੰਦੇ ਨੇ ਅੱਜ ਤੁਹਾਨੂੰ ਸ਼ਾਬਾਸ਼ ਨਹੀਂ ਦਿੰਦੇ, ਲੋਕ ਕਹਿੰਦੇ ਆ ਕਿ ਜਿਹੜਾ ਭੈਣ ਦਾ ਨਹੀਂ ਬਣਿਆ ਉਹ ਕਿਸੇ ਦਾ ਕੀ ਬਣੇਗਾ। 2 ਮਹੀਨੇ ਪਹਿਲਾਂ ਉਹਦਾ ਬਾਪ ਮਰਿਆ ਹੋਵੇ, 6 ਮਹੀਨੇ ਪਹਿਲਾਂ, ਤੂੰ ਅੱਜ ਇਹਨੂੰ ਘਰੋਂ ਕੱਢ ਦੇਵੇਂ। ਕਿਹੜੀ ਭੈਣ ਹੈ ਜਿਹਦੇ ਘਰ ਵਾਲੇ ਨੂੰ ਤੂੰ ਸਿਆਸਤ ਵਿੱਚੋਂ ਹੀ ਕੱਢ ਦੇਂਗਾ, ਪਾਰਟੀ ਚੋਂ ਕੱਢ ਦੇਂਗਾ, ਕਿਹੜੀ ਭੈਣ ਤੇਰੇ ਕੋਲ ਆਏਗੀ ਫਿਰ? ਮਤਲਬ ਕਹਿਣ ਤੋਂ ਭਾਵ ਕਿ ਦੁੱਖ ਤੇ ਉਹਨੂੰ ਵੀ ਲੱਗਦਾ ਨਾ। ਹੁਣ ਭੈਣ ਵੀ ਦੁਖੀ, ਭੈਣ ਵੀ ਬਾਹਰ ਕੱਢਤੀ। ਫਿਰ ਉਹ ਵੀ ਕਹਿੰਦੇ ਮੈਨੂੰ ਵੀ ਬਹੁਤ ਦੁੱਖ ਹੈ, ਮੇਰੀ ਇੱਕੋ ਭੈਣ ਸੀਗੀ, ਮੈਂ ਉਹਨੂੰ ਵੀ ਬਾਹਰ ਕੱਢ ਦਿੱਤਾ ਪਾਰਟੀ ਚੋਂ, ਮੈਂ ਪਾਰਟੀ ਕਰਕੇ ਕੀਤਾ। ਵੀ ਤੂੰ ਪਾਰਟੀ ਕਰਕੇ ਬਾਕੀ ਲੋਕਾਂ ਨੂੰ ਤੇ ਹੁਣ ਬਿਕਰਮ ਕਿੰਨਾ ਕੁਝ ਬੋਲਦਾ, ਬਿਕਰਮ ਦੀਆਂ ਕਿੰਨੀਆਂ ਗਲਤੀਆਂ ਆ ਰਹੀਆਂ, ਉਹਨਾਂ ਨੂੰ ਤਾਂ ਕੱਢੇ ਨਹੀਂ। ਮੇਰਾ ਸਿਰਫ ਇੱਕੋ ਹੀ ਹੈ ਕਿ ਸੁਖਬੀਰ ਦੀ ਇਹ ਬਲੰਡਰ ਸੀ, ਬਲੰਡਰ, ਕਿ ਆਦੇਸ਼ ਪ੍ਰਤਾਪ ਨੂੰ ਪਾਰਟੀ ਚੋਂ ਕੱਢਣਾ, ਸਾਥੀਆਂ ਨੂੰ ਪਾਰਟੀ ਚੋਂ ਕੱਢਣਾ ਜਾਂ ਕਿਸੇ ਨੂੰ ਵੀ ਕਿਸੇ ਦੇ ਕਹਿਣ ਤੇ।
ਨਹੀਂ, ਤੁਸੀਂ ਕਹਿੰਦੇ ਬਿਕਰਮ,
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਇੱਕ ਸਿਫਤ ਹੁੰਦੀ ਸੀ ਵੀ ਉਹ ਆਪਣੇ ਰਿਸ਼ਤੇ ਛੇਤੀ ਨਹੀਂ ਸੀ ਗਵਾਉਂਦੇ, ਛੇਤੀ ਨਹੀਂ ਸੀ ਗਵਾਉਂਦੇ। ਗੁਰਦਾਸ ਬਾਦਲ ਜੀ ਭਾਵੇਂ ਮਨਪ੍ਰੀਤ ਬਾਦਲ ਪਾਸੇ ਵੀ ਹੋਇਆ, ਲੇਕਿਨ ਦਾਸ ਜੀ ਨੂੰ ਫਿਰ ਬਾਦਲ ਸਾਹਿਬ ਜਾ ਕੇ ਇੱਥੇ ਇਕੱਠੇ ਸਲਾਹ ਕਰਦੇ ਹੁੰਦੇ ਸੀ। ਹਰਸਿਮਰਤ ਦੀ ਚੋਣ ਸੀ, ਦਾਸ ਜੀ ਆਪ ਘਰ ਆਏ ਚੱਲ ਕੇ, ਕਹਿੰਦੇ ਪ੍ਰਕਾਸ਼, ਪਾਸ਼ ਹੀ ਕਹਿੰਦੇ ਸੀ, ਪਾਸ਼ ਮੈਂ ਵੋਟਾਂ ਪਿੰਡ ਪਿੰਡ ਜਾਊਂਗਾ ਤੈਨੂੰ ਪਾਊਂਗਾ, ਕਿਉਂਕਿ ਸਾਡੇ ਘਰੋਂ ਦੀਵਾ ਨਹੀਂ ਬੁਝਣਾ ਚਾਹੀਦਾ। ਮਤਲਬ ਜਿਸ ਬੰਦਿਆਂ ਦੀ, ਵੱਡਿਆਂ ਬੰਦਿਆਂ ਦੀ ਆਹ ਸੋਚ ਸੀ, ਇਹਨੇ ਪਤਾ ਨਹੀਂ ਕਿਉਂ ਪੈਰ ਤੇ ਕੁਹਾੜੇ ਮਾਰੇ, ਸਮਝ ਨਹੀਂ ਆਉਂਦੀ।
ਹੁਣ ਆਦੇਸ਼ ਪ੍ਰਤਾਪ ਕੈਰੋਂ ਇੱਕ ਵੱਖਰੇ ਧੜੇ ਦੇ ਵਿੱਚ ਇਨਡਾਇਰੈਕਟਲੀ ਅਜੇ ਤੱਕ, ਪਰ ਕੀ ਉਹ ਡਾਇਰੈਕਟ ਹੋਣਗੇ, ਕੀ ਉਹ ਮੇਨ ਸਟ੍ਰੀਮ ਦੇ ਵਿੱਚ ਆਉਣਗੇ?
ਨਹੀਂ, ਉਹ ਡਾਇਰੈਕਟ ਹੀ ਹੈ ਜੀ, ਡਾਇਰੈਕਟ ਹੀ ਹੈ, ਕੋਈ ਉਹਨਾਂ ਵਾਪਸ ਨਹੀਂ ਜਾਣਾ ਉੱਥੇ। ਜਦੋਂ ਮੇਰੇ ਅਨੁਸਾਰ, ਮੇਰੇ ਖਿਆਲ ਅਨੁਸਾਰ ਉਹਨਾਂ ਨੇ ਸੁਖਬੀਰ ਬਾਦਲ ਨਾਲ ਹੁਣ ਨਹੀਂ ਜਾਣਾ।
ਉਹ ਤਾਂ ਤੁਸੀਂ ਇੱਕ ਗੱਲ ਆਖੀ ਕਿ ਬਿਕਰਮ ਸਿੰਘ ਮਜੀਠੀਆ ਬਹੁਤ ਗਲਤੀਆਂ ਕਰ ਰਹੇ ਆ, ਉਹਨਾਂ ਨੂੰ ਨਹੀਂ ਕੱਢਦੇ। ਕਿਉਂ ਨਹੀਂ ਕੱਢ ਪਾ ਰਹੇ ਜਾਂ ਕੀ ਕਾਰਨ ਹੋ ਸਕਦਾ? ਜੇ ਕੱਢਣਾ ਚਾਹੀਦਾ ਆ ਤੇ ਬਿਕਰਮ ਮਜੀਠੀਆ ਦੇ ਉੱਤੇ ਇਹ ਐਕਸ਼ਨ ਕਿਉਂ ਨਹੀਂ ਕੀਤਾ ਜਾ ਰਿਹਾ?
ਮੈਂ ਨਹੀਂ ਕਹਿੰਦੀ ਕੱਢਣਾ ਚਾਹੀਦਾ। ਬਿਕਰਮ ਸਿੰਘ ਮਜੀਠੀਆ ਨੇ ਵੀ ਤੇ ਬਿਆਨ ਦਿੱਤਾ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਇਹਨਾਂ ਨੇ ਹੁਕਮਨਾਮਾ ਨਹੀਂ ਮੰਨਿਆ ਅਕਾਲ ਤਖਤ ਸਾਹਿਬ ਦਾ, ਮਾੜਾ ਕੀਤਾ, ਨਿੰਦਾ ਕੀਤੀ ਨਾ ਉਹਨੇ। ਉਹਨੂੰ ਤਾਂ ਨਹੀਂ, ਉਹਨੇ ਗਲਤੀ ਨਹੀਂ ਕੀਤੀ, ਉਹਨੇ ਵੀ ਨਿੰਦਾ ਕੀਤੀ ਔਰ ਬਾਕੀ ਵੀ ਨਿੰਦਾ ਕੀਤੀ।
ਗਲਤੀ ਤਾਂ ਨਹੀਂ ਕਹਿ ਸਕਦੇ।
ਬਾਕੀ ਇਹਨੂੰ ਹੋਰ ਨਜ਼ਰ ਨਾਲ ਵੇਖਦੇ ਆ, ਉਹਨਾਂ ਨੂੰ ਹੋਰ ਨਜ਼ਰ ਨਾਲ ਵੇਖਦੇ ਆ। ਆਪਾਂ ਕੀ ਕਹਿ ਸਕਦੇ ਹਾਂ ਜੀ?
ਅੱਛਾ ਬੀਬੀ ਜੀ, ਇੱਕ ਚੀਜ਼ ਹੋਰ, ਕੀ ਭਾਈ ਅੰਮ੍ਰਿਤਪਾਲ ਸਿੰਘ ਵਾਲਾ ਫੈਕਟਰ ਦੂਸਰੇ ਪੈਰਲਲ ਜਿਹੜਾ ਧੜਾ ਅਕਾਲੀ ਦਲ ਦਾ ਖੜਿਆ ਉਹਦੇ ਵਿੱਚ ਵੇਖਣ ਨੂੰ ਮਿਲੂਗਾ?
ਮੈਂ ਕਿਸੇ ਬਾਰੇ ਕੁਝ ਨਹੀਂ ਕਹਿ ਸਕਦੀ, ਕਿਉਂਕਿ ਉਹਨਾਂ ਨੇ ਇੱਕ ਪਾਰਟੀ ਬਣਾਈ ਹੈ ਆਪਣੀ, ਵਾਰਿਸ ਪੰਜਾਬ ਦੇ ਅਕਾਲੀ ਦਲ। ਹੁਣ ਹਰ ਕੋਈ ਬੰਦਾ ਆਪਣੀ ਜਿਹੜੀ ਪਾਰਟੀ ਬਣਾਉਂਦਾ ਉਹਨੂੰ ਤਕੜੀ ਕਰਦਾ। ਅਲਾਇੰਸ ਪਾਰਟੀਆਂ ਦਾ ਆਪਸ ਵਿੱਚ ਹੋ ਸਕਦਾ ਹੈ, ਹੋ ਸਕਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਆਣੀ ਹੈ, ਉਹਦੇ 'ਚ ਦੋ ਪਾਰਟੀਆਂ ਅਲਾਇੰਸ ਕਰ, ਪੰਥਕ ਪਾਰਟੀਆਂ ਸਾਰੀਆਂ ਇੱਕ ਦੂਜੇ ਨਾਲ ਰਲ ਕੇ ਅਲਾਇੰਸ ਕਰ ਸਕਦੀਆਂ। ਉਹ ਕਿਹਨਾਂ ਕੋਈ ਕਰਦਾ ਇਹ ਤੇ ਬਾਅਦ ਦੀ ਗੱਲ ਹੈ।
ਔਰ ਕੀ ਬੀਬੀ ਜਗੀਰ ਕੌਰ ਪ੍ਰਧਾਨਗੀ ਵੱਲ ਨੂੰ ਪੈਰ ਧਰਨਗੇ ਨਵੇਂ ਧੜੇ 'ਚ?
ਦੇਖੋ, ਅਸੀਂ ਇੱਕ ਮੈਂ ਤੁਹਾਨੂੰ ਦੱਸਾਂ ਜੀ, ਜਿਹੜਾ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਜਾਂ ਸੀਐਮ ਦੀ ਕੁਰਸੀ ਹੈ ਉਹ ਐਮਐਲਏਸ ਤੇ ਡਿਪੈਂਡ ਕਰਦੀ ਹੁੰਦੀ, ਤੇ ਜਿਹੜੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਹੈ ਉਹ ਵੀ ਮੈਂਬਰਸ ਤੇ ਡਿਪੈਂਡ ਕਰਦੀ ਹੁੰਦੀ। ਹੁਣ ਜਿਹੜੀ ਗੱਲ ਅਸੀਂ ਕਹਿੰਦੇ ਆ ਕਿ ਜਦੋਂ ਮੈਂਬਰਸ ਜਿਹਨੂੰ ਚਾਹਣਗੇ ਉਹਨੂੰ ਪ੍ਰਧਾਨ ਬਣਾਉਣਗੇ, ਡੈਲੀਗੇਟਸ ਜਿਹਨੂੰ ਚਾਹਣਗੇ ਉਹਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਉਣਗੇ, ਸੀਐਮ ਦੀ ਕੁਰਸੀ ਜਦੋਂ ਆਏਗੀ ਜਿਹਨੂੰ ਐਮਐਲਏ ਚਾਹਣਗੇ ਉਹਨੂੰ ਬਣਾਉਣਗੇ। ਤੇ ਅਸੀਂ ਇਹ ਥੋੜ੍ਹਾ ਸੋਚ ਸਕਦੇ ਕਿ ਮੈਂ ਹੀ ਬਣਾ ਸਕਦੀ।
ਨਹੀਂ, ਮੈਂ ਉਸ ਧੜੇ ਦੀ ਗੱਲ ਕਰ ਰਿਹਾ ਜਿਹਦੀ ਹੁਣ ਭਰਤੀ ਹੁੰਦੀ ਪਈ।
ਇੱਥੇ ਵੀ ਮੈਂ ਗੱਲ ਕਰਦੀ ਨਾ, ਇੱਥੇ ਮੈਂਬਰਾਂ ਹੀ ਚੋਣ ਹੋਣੀ ਪਹਿਲਾਂ, ਸਿੱਧੀ ਪ੍ਰਧਾਨਗੀ ਦੀ ਤਾਂ ਹੋਣੀ ਨਹੀਂ। ਜੇ ਪ੍ਰਧਾਨਗੀ ਦੀ ਸਿੱਧੀ ਹੋਣੀ ਤੇ ਪ੍ਰਧਾਨ ਲਈ ਕੋਈ ਖੜਾ ਹੋਏ, ਪ੍ਰਧਾਨਗੀ ਦੀ ਚੋਣ ਸਿੱਧੀ ਹੁੰਦੀ ਨਹੀਂ। ਹਾਂਜੀ
ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।